ਦਲੱਖਾ ਕਰਦੇ ਆ ਮੈਂ ਇਹ ਕਹਿਣਾ ਚਾਹਣਾ ਵੀ ਜੀ ਇਹਨਾਂ ਦੇ ਮਨ 'ਚ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ ਮੇਰੀ ਜ਼ਿੰਦਗੀ ਪ੍ਰਤੀ ਮੇਰੇ ਕੰਮਾਂ ਪ੍ਰਤੀ ਸਵਾਲ ਨੇ ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ ਮੈਂ ਪਿੰਡਾਂ 'ਚ ਵੀ ਹੁੰਨਾ ਤੁਸੀਂ ਬੈਠ ਕੇ ਸਵਾਲ ਪੁੱਛ ਲਿਓ ਜੇ ਮੈਂ ਸਵਾਲ ਤੋਂ ਆਨਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਨਜ਼ਾਰ ਆ ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆ ਕਿ ਲੱਖੇ ਦੇ ਗੱਲ ਪੈਣਾ ਲੱਖੇ ਦੀ ਮੁਰਦਾਬਾਦ ਕਰ ਦੋ ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ ਮੁਰਦਾਬਾਦ ਕਰ ਦੋ ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮੰਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਐ ਔਰ ਪੱਗ ਦਾ ਭਰਾਵੋ ਲਹਾਈ ਨਹੀਂ ਜਾਂਦੀ ਕਿਸੇ ਤੋਂ ਪੱਗ ਨਹੀਂ ਸੀ ਲਹਣਾਉਂਦੇ ਤੇ ਨਾ ਇਹ ਭਲੇਖਾ ਕੋਈ ਵਹਿ ਮਨ ਚ ਪਾਲ ਲਿਓ ਦੇਖੋ ਅਸੀਂ ਕੋਈ ਨਾ ਅਸੀਂ ਕੋਈ ਬਦਮਾਸ਼ ਆ ਠੀਕ ਆ ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ ਨਾਸਨੂ ਲੋੜ ਅਸੀਂ ਆਪਣਾ ਕੰਮ ਕਰ ਰਹੇ ਹਾਂ ਪਰ ਜੇ ਭਰਾ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ ਕੋਈ ਬੱਕਰ ਦੇ ਛੱਡੇ ਹੋਏ ਕੋਈ ਕਾਂਗਰਸੀਆਂ ਦੇ ਕੋਈ ਭਾਜਪੀ ਦੇ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ ਉਹ ਤਾਂ ਬਈ ਬਰਦਾਸ਼ਤ ਹੋਣੀ ਨਹੀਂ ਐਸੇ ਕਰਕੇ ਨਾ ਤੁਰੇ ਫਿਰਦੇ ਆ ਸਵਾਲ ਆ ਤੁਹਾਡੇ ਜੀ ਆਆਂ ਨੂੰ ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ ਮੀਡੀਆ ਬੁਲਾ ਲਿਓ ਜਿਹੜਾ ਮਰਜ਼ੀ ਸਵਾਲ ਆ ਮੈਨੂੰ ਬੈਠ ਕੇ ਸਵਾਰ ਕਰ ਲਿਓ ਪਰ ਦੋ ਤਿੰਨ ਫਾਂ ਇਹ ਰੋਲਾ ਗੋਲਾ ਐਂ ਪੈ ਗਿਆ ਮਨ ਚ ਭਲੇਖਾ